ਜ਼ਿਲ੍ਹਾ ਜਲੰਧਰ ਦੇ ਅਧੀਨ ਆਉਂਦੇ ਧਨੀ ਪਿੰਡ ਦੇ ਡੇਰਾ ਬਾਬਾ ਚਤੁਰਦਾਸ ਦੁੱਧਾਧਾਰੀ ਅਤੇ ਬਾਬਾ ਰਲ੍ਹਾ ਰਾਮ ਜੀ ਦਾ ਤਰੇਹਠਵਾਂ ਸਾਲਾਨਾ ਜੋੜ ਮੇਲਾ ਮਿਤੀ ਬਾਰਾਂ, ਤੇਰਾਂ, ਚੌਦਾਂ ਤੇ ਪੰਦਰਾਂ ਜੂਨ ਨੂੰ ਬੜੀ ਹੀ ਸ਼ਰਧਾ ਤੇ ਉਤਸ਼ਾਹ ਨਾਲ ਡੇਰਾ ਬਾਬਾ ਚਤੁਰਦਾਸ ਦੁੱਧਾਧਾਰੀ ਪ੍ਰਬੰਧਕ ਕਮੇਟੀ, ਗ੍ਰਾਮ ਪੰਚਾਇਤ ਧਨੀ ਪਿੰਡ ਅਤੇ ਲਖਨਪਾਲ ਅਤੇ ਸਮੂਹ ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਕਰਵਾਇਆ ਗਿਆ। ਮਿਤੀ ਬਾਰਾਂ ਜੂਨ ਦਿਨ ਵੀਰਵਾਰ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਪਾਠ ਆਰੰਭ ਕੀਤੇ ਗਏ। ਮਿਤੀ ਚੌਦਾਂ ਜੂਨ ਦਿਨ ਸ਼ਨੀਵਾਰ ਨੂੰ ਭੋਗ ਸ਼੍ਰੀ ਅਖੰਡ ਪਾਠ ਸਾਹਿਬ ਪਾਏ ਗਏ। ਉਪਰੰਤ ਕੀਰਤਨੀ ਜਥੇ ਵੱਲੋਂ ਕੀਰਤਨ ਕੀਤਾ ਗਿਆ। ਸਿੱਖਿਆ ਦੇ ਖੇਤਰ ਵਿੱਚ ਮੱਲਾਂ ਮਾਰਨ ਵਾਲੇ ਹੋਣਹਾਰ ਵਿਦਿਆਰਥੀਆਂ ਦਾ ਸਨਮਾਨ ਪ੍ਰਬੰਧਕ ਕਮੇਟੀ ਵੱਲੋਂ ਕੀਤਾ ਗਿਆ। ਸ਼ਾਮ ਨੂੰ ਚਾਦਰ ਅਤੇ ਚਿਰਾਗਾਂ ਦੀ ਰਸਮ ਅਦਾ ਕੀਤੀ ਗਈ। ਮਿਤੀ ਪੰਦਰਾਂ ਜੂਨ ਦਿਨ ਐਤਵਾਰ ਨੂੰ ਸਵੇਰੇ ਝੰਡੇ ਦੀ ਰਸਮ ਅਦਾ ਕੀਤੀ ਗਈ। ਉਪਰੰਤ ਖੁੱਲ੍ਹੇ ਪੰਡਾਲ ਵਿੱਚ ਪੰਜਾਬ ਭਰ ਤੋਂ ਨਾਮੀ ਸਿੰਗਰਾਂ ਤੇ ਕਲਾਕਾਰਾਂ ਨੇ ਹਾਜ਼ਰੀ ਭਰੀ। ਪ੍ਰਬੰਧਕ ਕਮੇਟੀ ਵੱਲੋਂ ਸੇਵਾ ਅਤੇ ਸਹਿਯੋਗ ਕਰਨ ਵਾਲੇ ਸਹਿਯੋਗੀ ਸੱਜਣਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੇਲੇ ਦੌਰਾਨ ਰਾਜਨੀਤਿਕ ਪਾਰਟੀਆਂ ਦੇ ਸਿਰ ਕੱਢ ਆਗੂਆਂ ਨੇ ਵੀ ਸ਼ਿਰਕਤ ਕੀਤੀ। ਮੇਲੇ ਦੇ ਚਾਰੇ ਦਿਨ ਲੰਗਰ ਵੀ ਅਟੁੱਟ ਵਰਤਾਇਆ ਗਿਆ। ਤੁਸੀਂ ਵੀ ਵੇਖੋ Doaba Hulchul channel ਵੱਲੋਂ ਕਵਰੇਜ ਕੀਤੇ ਇਸ ਮੇਲੇ ਦੀਆਂ ਕੁਝ ਝਲਕੀਆਂ। ਧਨੀ ਪਿੰਡ ਤੋਂ ਕੈਮਰਾਮੈਨ ਅਮਿਤ ਸ਼ਰਮਾ ਦੇ ਨਾਲ ਪੱਤਰਕਾਰ ਮੋਹਿਤ ਸ਼ਰਮਾ ਦੀ ਰਿਪੋਰਟ।
ਅਲੀ ਅਲੀ ਕਰ ਬਣ ਗਏ ਸੁਲੇਮਾਨ, ਅਲੀ ਨੂੰ ਨਾ ਮੰਨੇ ਜਿਹੜਾ ਪੱਕਾ ਸ਼ੈਤਾਨ। ਅਲੀ ਨੂੰ ਨਾ ਮੰਨੇ ਜਿਹੜਾ ਪੱਕਾ ਸ਼ੈਤਾਨ। ਅਲੀ ਅਲੀ ਕਰ ਬਣ ਗਏ ਸੁਲੇਮਾਨ, ਅਲੀ ਨੂੰ ਨਾ ਮੰਨੇ ਜਿਹੜਾ ਪੱਕਾ ਸ਼ੈਤਾਨ। ਅਲੀ ਨੂੰ ਨਾ ਉਹੀ ਬੰਦੇ ਲੈਣਗੇ, ਜਦ ਤੱਕ ਉਹੀ ਬੰਦੇ ਲੈਣਗੇ, ਘਰ ਅਲੀ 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 ਕਹਿਣਗੇ।
ਚਤੁਰਦਾਸ ਮਹਾਰਾਜ ਜੀ ਦੇ ਲੜ ਲੱਗੀ ਆ, ਰੋਲਾ ਰਾਮ ਜੀ ਦੇ ਲੜ ਲੱਗੀ ਆ, ਰਹਿਣਾ ਬਣ ਤੇਰਾ ਪਰਛਾਵਾਂ। ਇੱਕ ਵਾਰੀ ਮੈਂ ਚਾਹੁੰਦਾ ਕਿਹੜੇ ਕਿਹੜੇ ਸਾਈਂ ਜੀ ਦੇ ਲੜ ਲੱਗੇ ਨੇ, ਤਾੜੀ ਲਾ ਕੇ ਦੱਸੋ ਜਰਾ, ਤਾੜੀ ਲਾ ਕੇ। ਕੋਈ ਪੱਖਾ ਹਵਾ ਦਿੰਦਾ ਹੋ, ਕੋਈ ਪੱਖਾ। ਇਹ ਵੈਸੇ ਕਿਹਾ ਸੀ ਮੈਂ, ਵੈਸੇ ਤਾਂ ਕੋਈ ਗੱਲ ਨਹੀਂ ਹੈ, ਕੋਈ ਪੱਖਾ ਹਵਾ ਦਿੰਦਾ ਉਹ ਹਵਾ ਹੀ ਦੇ ਰਿਹਾ ਹੈ, ਵੈਸੇ ਤਾਂ ਕੋਈ ਗੱਲ ਨਹੀਂ ਉਹਦੇ ਵਿੱਚ। ਤੁਹਾਡੀਆਂ ਤਾੜੀਆਂ ਸ਼ਕਤੀ ਦਾ ਪ੍ਰਯੋਗ ਕਰਦੇ ਹਾਂ ਕਿਉਂਕਿ ਤੁਹਾਡਾ ਆਸ਼ੀਰਵਾਦ ਚਾਹੀਦਾ। Thank you, thank you ਮੇਰੇ ਭਾਜੀ। ਬਹੁਤ ਸਾਰਾ ਮਾਣ ਸਤਿਕਾਰ ਸਾਈਂ ਜੀ ਵੱਲੋਂ, ਉਹਨਾਂ ਦੇ ਬੇਟੇ ਵੱਲੋਂ ਚਤੁਰਦਾਸ ਮਹਾਰਾਜ ਜੀ ਦੀ ਇੱਕ।
ਜੈਕਾਰਾ ਬਾਬਾ ਚਤਰਦਾਸ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੋ ਬਾਬਾ ਚਤਰਦਾਸ ਜੀ ਦੇ ਡੇਰੇ ਤੇ ਧ- ਧਨੀ ਪਿੰਡ ਅਤੇ ਲਖਨਪਾਲ ਦੀਆਂ ਸਮੂਹ ਸੰਗਤਾਂ ਵੱਲੋਂ ਦੋਨਾਂ ਹੀ ਗ੍ਰਾਮ ਪੰਚਾਇਤਾਂ ਦੇ ਸਹਿਯੋਗ ਦੇ ਨਾਲ ਜੋ ਮੇਲਾ ਬਾਰਾਂ ਤਰੀਕ ਤੋਂ ਆਰੰਭ ਹੋਇਆ ਸੀ, ਬਾਰਾਂ ਤਰੀਕ ਨੂੰ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ ਸਨ ਤੇ ਤੇਰਾਂ ਅ, ਚੌਦਾਂ ਤਰੀਕ ਨੂੰ ਨਿਰਵਿਘਨ ਭੋਗ ਪਏ ਸਨ। ਉਸ ਦੇ ਵਿੱਚ ਰਾਗੀ ਕੀਰਤਨ ਜਥਿਆਂ ਨੇ ਕੀਰਤਨ ਕੀਤਾ ਤੇ ਉਸ ਤੋਂ ਬਾਅਦ ਜੋ ਪਹਿਲੀ ਤੋਂ ਲੈ ਕੇ ਬਾਰ੍ਹਵੀਂ ਤੱਕ ਬੱਚੇ ਫਸਟ ਸੈਕਿੰਡ ਆਏ ਸੀ, ਉਹਨਾਂ ਨੂੰ ਇਨਾਮ ਦਿੱਤੇ ਗਏ। ਇਸ ਤੋਂ ਬਾਅਦ ਸ਼ਾਮ ਨੂੰ ਚਾਦਰ ਦੀ ਤੇ ਚਿਰਾਗਾਂ ਦੀ ਰਸਮ ਹੋਈ ਤੇ ਪੰਦਰਾਂ ਤਰੀਕ ਅੱਜ ਜੋ ਕਲਾਕਾਰ ਸਨ ਬਾਹਰੋਂ ਸੱਦੇ ਹੋਏ, ਉਹਨਾਂ ਵੱਲੋਂ ਮਹਾਰਾਜ ਜੀ ਦਾ ਗੁਣਗਾਨ ਕੀਤਾ ਗਿਆ ਤੇ ਇਸ ਤੋਂ ਬਾਅਦ ਜੋ ਅ, ਉਹਨਾਂ ਦਾ ਜੋ ਪਤਵੰਤੇ ਸੱਜਣ ਸੀ ਆਏ ਹੋਏ, ਉਹਨਾਂ ਦਾ ਸਨਮਾਨ ਕੀਤਾ ਗਿਆ ਤੇ ਕਲਾਕਾਰਾਂ ਦਾ ਸਨਮਾਨ ਕੀਤਾ ਗਿਆ। ਸਾਰੇ ਜੋ ਵੀ ਲ- ਸੰਗਤਾਂ ਮੇਲੇ ਵਿੱਚ ਸ਼ਾਮਲ ਹੋਈਆਂ ਸਨ ਬਾਹਰੋਂ ਤੇ ਦੂਰ ਨੇੜਿਓਂ, ਦੋਨਾਂ ਹੀ ਗ੍ਰਾਮ ਪੰਚਾਇਤਾਂ ਦਾ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇਸ ਮੇਲੇ ਨੂੰ ਸੰਪੰਨ ਕਰਨ ਦੇ ਵਿੱਚ ਸਹਿਯੋਗ ਦਿੱਤਾ।